ਨਾਮ ਹੈ?
ਹਾਂਜੀ, ਮੇਰਾ ਨਾਮ ਮਮਤਾ ਹੈ।
ਅਸੀਂ ਕਿੱਥੇ ਰਹਿੰਦੇ ਹੋ?
ਮੈਂ ਸੁਲਤਾਨ ਰੋਡ ਕਿੱਤੇ ਵਿੱਚ ਰਹਿੰਦੀ ਹਾਂ, ਛੇ ਨੰਬਰ ਗਲੀ, ਕੋਟ ਬਾਬਾ ਦੀਪ ਸਿੰਘ।
ਹਾਂਜੀ, ਕੀ ਕਿਵੇਂ ਕੀ ਗੱਲ ਦਾ ਝਗੜਾ ਹੋਇਆ ਤੁਹਾਡਾ?
ਅਹ ਝਗੜਾ ਸਾਡਾ ਐਵੇਂ ਸੀਗਾ ਕਿ ਸਾਡੇ ਦੋਨਾਂ ਮੀਆਂ ਬੀਬੀ ਦੇ ਵਿੱਚ ਥੋੜ੍ਹਾ ਬਹੁਤਾ ਲੜਾਈ ਹੁੰਦੀ ਪਈ ਸੀਗੀ। ਉਹ ਥੋੜ੍ਹਾ ਡਿਪਰੈਸ਼ਨ ਦੇ ਮਰੀਜ਼ ਹੈਗੇ ਆ ਤੇ ਉਹਨਾਂ ਨੇ ਜਿੱਦਾਂ ਕਿ ਮੈਨੂੰ ਅਹ, ਗਾਲਾਂ, ਮੇਰੇ ਨਾਲ ਲੜਾਈ ਹੁੰਦੀ ਸੀਗੀ, ਫਿਰ ਗਲੀ ਗਵਾਂਢ ਵਾਲਿਆਂ ਨੂੰ ਲੱਗਿਆ ਕਿ ਮੇਰੇ ਨਾਲ ਸਾਨੂੰ ਗਾਲਾਂ ਕੱਢਣ ਦਿਆ, ਪਰ ਉਹਨਾਂ ਨੂੰ ਗਾਲਾਂ ਨਹੀਂ ਕੱਢਣ ਦੇ ਸੀਗੇ।
ਹੂੰ
ਫਿਰ ਉਹ ਉਹਨਾਂ ਨੂੰ ਕੁੱਟਣ ਵਾਸਤੇ ਆ ਗਏ। ਪਹਿਲਾਂ ਅੰਦਰ ਆਣ ਕੇ ਕੁੱਟਿਆ, ਬਾਅਦ ਵਿੱਚ ਪੰਦਰਾਂ ਮਿੰਟਾਂ ਬਾਅਦ ਫਿਰ ਸਾਹਮਣੇ ਵਾਲੇ ਦੇ ਮੁੰਡੇ ਆ ਗਏ। ਡਰਿੰਕ ਕੀਤੀ ਹੋਈ ਸੀਗੀ ਉਹਨਾਂ ਨੇ ਤੇ ਡਰਿੰਕ ਕਰਕੇ ਫਿਰ ਨਾਲ ਦੇ ਘਰ ਕੰਧ ਟੱਪ ਕੇ ਤੇ ਫਿਰ ਇਹਨਾਂ ਨੂੰ ਆਣ ਕੇ ਮਾਰਿਆ, ਬਹੁਤ ਗੰਦੇ ਤਰੀਕੇ ਨਾਲ ਮਾਰਿਆ।
ਹੂੰ
ਹੁਣ ਹਸਪੀਟਲ ਦੇ ਵਿੱਚ ਉਹਨਾਂ ਦੀ ਜਿਹੜੀ ਕੰਡੀਸ਼ਨ ਉਹ ਡਾਕਟਰ ਦੱਸ ਰਹੇ ਉਹਨਾਂ ਦੀ ਬਹੁਤ ਮਾੜੀ ਹੈਗੀ ਆ।
ਕਿੰਨੇ ਚਿਰ ਤੋਂ ਬਿਮਾਰ ਚੱਲਦੇ ਆ ਰਹੇ ਡਿਪਰੈਸ਼ਨ ਦੇ ਸ਼ਿਕਾਰ?
ਡਿਪਰੈਸ਼ਨ ਜ਼ਿਆਦਾ ਨਹੀਂ, ਬਸ ਦੋ ਸਾਲ ਦੋ ਸਾਲ ਹੀ ਹੋਏ ਹਲੇ।
ਪਹਿਲਾਂ ਵੀ ਕਦੇ ਮਹੱਲੇ ਵਾਲਿਆਂ ਨਾਲ ਕੋਈ ਲੜਾਈ ਹੋਈ?
ਨਹੀਂ ਨਹੀਂ, ਕਦੇ ਨਹੀਂ। ਘਰ ਮੁਹੱਲੇ ਵਾਲਿਆਂ ਨੂੰ ਪੁੱਛਿਆ ਜਾਵੇ, ਕਿਉਂਕਿ ਕਦੇ ਉਹਨਾਂ ਨੇ ਅੱਜ ਤੱਕ ਕਦੀ ਕਿਸੇ ਨਾਲ ਬਦਤਮੀਜ਼ੀ ਨਹੀਂ ਕੀਤੀ। ਸਿਰਫ ਉਹਨਾਂ ਨੇ ਜੋ ਵੀ ਲੜਾਈ ਸੀਗੀ ਮੇਰੀ ਆਪਸ ਦੇ ਵਿੱਚ ਹੈਗੀ ਸੀ, ਗਲੀ ਗੁਆਂਢ ਨਾਲ ਕੋਈ ਗੱਲ ਨਹੀਂ ਸੀਗੀ ਉਹਨਾਂ ਦੀ।
ਤੇ ਜਿਹੜੇ ਤਿੰਨ ਮੁੰਡੇ ਆਏ, ਉਹ ਕਿਵੇਂ ਤੁਹਾਡੇ ਘਰ ਫਿਰ ਵੜੇ?
ਸਾਡੇ ਘਰ ਇੱਦਾਂ ਵੜੇ ਕਿ ਉਹ ਨਾਲ ਦਾ ਸਾਡੇ ਘਰ ਕੰਧ ਸਾਂਝੀ ਹੈਗੀ ਆ, ਉਹਨਾਂ ਦੇ ਦਰਵਾਜ਼ੇ ਥਾਣੀ ਹੋ ਕੇ ਤੇ ਉੱਪਰ ਆਏ ਧੂੜ ਕੋਠੇ ਤੇ।
ਅੱਛਾ ਜੀ, ਉਸ ਤੋਂ ਬਾਅਦ ਫਿਰ ਤੁਸੀਂ ਅ, ਪੁਲਿਸ ਸਟੇਸ਼ਨ ਕੰਪਲੇਂਟ ਕੀਤੀ?
ਹਾਂਜੀ। ਹਾਂਜੀ, ਕੰਪਲੇਂਟ ਕੀਤੀ ਸੀਗੀ। ਇੱਕ ਸੌ ਬਾਰਾਂ ਨੰਬਰ 'ਤੇ ਮੈਂ ਕਾਲ ਕਰੀ ਸੀਗੀ, ਪੁਲਿਸ ਆਈ ਸੀਗੀ।
ਕੀ ਕਹਿੰਦੇ? ਹਾਂ।
ਉਹਨਾਂ ਨੇ ਫਿਰ ਮੈਨੂੰ ਅਹ, ਉਹ ਉਹਨਾਂ ਨੇ ਥਾਣੇ ਜਾਣ ਵਾਸਤੇ ਕਿਹਾ ਸੀ ਵੀ ਇੱਥੇ ਜਾਓ ਤੇ ਆਪਣੀ ਕੰਪਲੇਂਟ ਲਿਖਾਇਓ।
ਹੂੰ ਤੇ ਹੁਣ ਕੀ ਕਾਰਵਾਈ ਕੀਤੀ ਪੁਲਿਸ ਨੇ?
ਕਾਰਵਾਈ ਹਾਲੇ ਤਾਂ ਸਾਡੀ ਕੋਈ ਵੀ ਨਹੀਂ ਕੀਤੀ।
ਹੂੰ
ਕਾਰਵਾਈ ਕਾਰਵਾਈ ਸਾਡੀ ਹਾਲੇ ਕੋਈ ਵੀ ਨਹੀਂ ਹੋਈ, ਉਹਨਾਂ ਦਾ ਕੋਈ ਐਕਸ਼ਨ ਵੀ ਨਹੀਂ ਲਿਆ ਤੇ ਹਾਂਜੀ, ਇਲਾਜ ਚੱਲਣ ਦਾ।
ਅਜੇ ਵੀ ਅਜੇ ਵੀ ਇਲਾਜ ਚੱਲ ਰਿਹਾ ਉਹਨਾਂ ਦਾ?
ਉਹਨਾਂ ਦੀ ਕੰਡੀਸ਼ਨ ਬਹੁਤ ਮਾੜੀ ਹੈਗੀ ਆ ਤੇ ਡਾਕਟਰਾਂ ਨੇ ਵੀ ਉਹਨਾਂ ਨੂੰ ਹਾਲੇ ਕਹਿੰਦੇ ਵੀ ਜਵਾਬ ਦਿੱਤਾ ਹੋਇਆ ਵੀ ਮਤਲਬ ਸੱਟਾਂ ਵਗੈਰਾ ਬਹੁਤ ਜ਼ਿਆਦਾ ਲੱਗੀਆਂ।
ਹੂੰ ਅਗਰ ਇਹਨਾਂ ਦੀ ਹਾਲਤ ਜ਼ਿਆਦਾ ਖਰਾਬ ਹੁੰਦੀ ਤਾਂ ਜ਼ਿੰਮੇਵਾਰ ਕੌਣ ਹੋਊਗਾ?
ਜ਼ਿੰਮੇਵਾਰੀ ਇਹੀ ਜਿਹੜੇ ਤਿੰਨ ਜਾਣੇ ਸਾਹਮਣੇ ਘਰ ਵਾਲੇ ਜਿਹੜੇ ਹੈਗੇ ਉਹਨਾਂ ਦੇ, ਉਹ ਹੋਣਗੇ, ਕਿਉਂਕਿ ਉਹਨਾਂ ਨੇ ਉਹਨਾਂ ਨੇ ਆਣ ਕੇ ਜ਼ਿਆਦਾ ਮਾਰਿਆ।
ਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਮੈਂ ਪੁਲਿਸ ਪ੍ਰਸ਼ਾਸਨ ਤੇ ਇਹੀ ਮੈਂ ਅਪੀਲ ਕਰਦੀ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਇਹਨਾਂ ਦੇ ਬਣਦੀ ਕਾਨੂੰਨੀ ਜਿਹੜੀ ਕਾਰਵਾਈ ਕੀਤੀ ਜਾਵੇ।
ਤੁਹਾਡਾ ਨਾਮ ਜੀ?
ਮੇਰਾ ਨਾਮ ਮਮਤਾ।
ਹਾਂਜੀ, ਇੱਕ ਮਾਮਲਾ ਆਇਆ ਸੀ ਕਿ ਅ, ਕੁਝ ਇੱਕ ਨੌਜਵਾਨ ਨੂੰ ਘਰ ਵੜ ਕੇ ਤਿੰਨ ਨੌਜਵਾਨਾਂ ਵੱਲੋਂ ਕੁੱਟਿਆ, ਕੀ ਮਾਮਲਾ ਜੀ?
ਮਾਮਲਾ ਵੀ ਇਹ ਆਪਣਾ ਜਸਦੇਵ ਸਿੰਘ ਆ, ਸਨ of Ranjit Singh, ਵਾਸੀ ਕੋਟ ਬਾਬਾ ਦੀਪ ਸਿੰਘ, ਗਲੀ ਨੰਬਰ ਛੇ, ਮਕਾਨ ਨੰਬਰ ਪੱਚੀ ਛਪੰਜਾ ਚੌਂਤੀ ਦੇ ਰਹਿਣ ਵਾਲਾ। ਇਹਦੇ ਨਾਲ ਮਤਲਬ ਪਪਲੂ ਨਾਂ ਦਾ ਮੁੰਡਾ, ਉਹਦੇ ਨਾਲ ਇਹਦਾ ਮੁੰਡਾ ਜਿਹੜਾ ਪਪਲੂ ਆ, ਇਹਦਾ ਗਵਾਂਢੀ ਆ, ਤੇ ਇਹਦੇ ਨਾਲ ਦੋ ਤਿੰਨ ਬੰਦੇ ਨਾਲ ਹੋਰ ਆ, ਤੇ ਇਹਨਾਂ ਨਾਲ ਕੇ ਤੇਰੇ ਨਾਲ ਕੁੱਟਮਾਰ ਕੀਤੀ ਆ, ਜੋ ਕਿ ਉੱਪਲ ਹਸਪਤਾਲ ਵਿੱਚ ਜੇਰੇ ਇਲਾਜ ਲਈ ਦਾਖਲ ਆ।
ਹੂੰ ਹੂੰ ਹੂੰ
ਤੇ ਜੋ ਇਹਦਾ ਬਿਆਨ ਹਾਸਲ ਕਰਨ ਲਈ ਗਏ ਹਾਂ ਤੇ ਡਾਕਟਰ ਸਾਹਿਬ ਨੇ ਇਹਨਾਂ ਨੂੰ ਅੰਡ ਪਿੰਡ ਦੱਸਿਆ ਵੀ ਅਜੇ ਠੀਕ ਨਹੀਂ ਹੈਗੇ।
ਹੂੰ ਪਰਿਵਾਰ ਵੱਲੋਂ ਕਿਹਾ ਕਾਫੀ ਦਿਨ ਹੋ ਗਏ ਨੇ ਪਰ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ। ਜਿਹੜੇ ਮੁਲਜ਼ਮ ਨੇ ਇਸ ਤਰ੍ਹਾਂ।
ਤੋ ਉਹ ਅਸੀਂ ਬਿਆਨ ਲੈਣ ਵਾਸਤੇ ਹੀ ਗਏ ਹਾਂ। ਜੇ ਬਿਆਨ ਲੈਣ ਲੈ ਕੇ ਉਹਦੇ ਜੋ ਵੀ ਹੈਗੀ ਆ, ਤੇ ਉਹ ਡਾਕਟਰ ਸਾਹਿਬ ਕਹਿੰਦੇ ਵੀ ਇੱਕ ਦੋ ਦਿਨਾਂ ਤੱਕ ਤੁਹਾਨੂੰ ਹੀ ਮਤਲਬ ਇਹਨਾਂ ਠੀਕ ਹੋਣਾ, ਤੇ ਅਸੀਂ ਬਿਆਨ ਜਿਹੜੇ ਦਵਾ ਦਾਂਗੇ, ਤੇ ਜੋ ਵੀ ਬਿਆਨ ਲਵਾਂਗੇ ਤੇ ਜੋ ਵੀ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਹੂੰ ਮਾਮਲਾ ਆਇਆ ਸੀ ਕਿ ਅ, ਕੁਝ ਇੱਕ ਨੌਜਵਾਨ ਨੂੰ ਘਰ ਵੜ ਕੇ ਤਿੰਨ ਨੌਜਵਾਨਾਂ ਵੱਲੋਂ ਕੁੱਟਿਆ, ਕੀ ਮਾਮਲਾ ਜੀ?
ਮਾਮਲਾ ਵੀ ਇਹ ਆਪਣਾ ਜਸਦੇਵ ਸਿੰਘ ਆ, ਸਨ of Ranjit Singh ਵਾਸੀ ਕੋਟ ਬਾਬਾ ਦੀਪ ਸਿੰਘ, ਗਲੀ ਨੰਬਰ ਛੇ, ਮਕਾਨ ਨੰਬਰ ਪੱਚੀ ਛਪੰਜਾ ਚੌਂਤੀ ਦੇ ਰਹਿਣ ਵਾਲਾ। ਇਹਦੇ ਨਾਲ ਮਤਲਬ ਪਪਲੂ ਨਾਂ ਦਾ ਮੁੰਡਾ, ਉਹਦੇ ਨਾਲ ਇਹਦਾ ਮੁੰਡਾ ਜਿਹੜਾ ਪਪਲੂ ਆ, ਇਹਦਾ ਗਵਾਂਢੀ ਆ, ਤੇ ਇਹਦੇ ਨਾਲ ਦੋ ਤਿੰਨ ਬੰਦੇ ਨਾਲ ਹੋਰ ਆ, ਤੇ ਇਹਨਾਂ ਨਾਲ ਕੇ ਤੇਰੇ ਨਾਲ ਕੁੱਟਮਾਰ ਕੀਤੀ ਆ, ਜੋ ਕਿ ਉੱਪਲ ਹਸਪਤਾਲ ਵਿੱਚ ਜੇਰੇ ਇਲਾਜ ਲਈ ਦਾਖਲ ਆ।
ਹੂੰ ਹੂੰ ਹੂੰ
ਤੇ ਜੋ ਇਹਦਾ ਬਿਆਨ ਹਾਸਲ ਕਰਨ ਲਈ ਗਏ ਹਾਂ ਤੇ ਡਾਕਟਰ ਸਾਹਿਬ ਨੇ ਇਹਨਾਂ ਨੂੰ ਅੰਡ ਪਿੰਡ ਦੱਸਿਆ ਵੀ ਅਜੇ ਠੀਕ ਨਹੀਂ ਹੈਗੇ।
ਹੂੰ ਪਰਿਵਾਰ ਵੱਲੋਂ ਕਿਹਾ ਕਾਫੀ ਦਿਨ ਹੋ ਗਏ ਨੇ, ਪਰ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ ਜਿਹੜੇ ਮੁਲਜ਼ਮ ਨੇ ਇਸ ਤਰ੍ਹਾਂ।
ਤੋ ਉਹ ਅਸੀਂ ਬਿਆਨ ਲੈਣ ਵਾਸਤੇ ਹੀ ਗਏ ਹਾਂ। ਜੇ ਬਿਆਨ ਲੈਣ ਲੈ ਕੇ ਉਹਦੇ ਜੋ ਵੀ ਹੁੰਦੀ ਆ, ਤੇ ਉਹ ਡਾਕਟਰ ਸਾਹਿਬ ਕਹਿੰਦੇ ਵੀ ਇੱਕ ਦੋ ਦਿਨਾਂ ਤੱਕ ਤੁਹਾਨੂੰ ਹੀ ਮਤਲਬ ਇਹਨਾਂ ਠੀਕ ਹੋਣਾ, ਤੇ ਅਸੀਂ ਬਿਆਨ ਜਿਹੜੇ ਦਵਾ ਦਾਂਗੇ, ਤੇ ਜੋ ਵੀ ਬਿਆਨ ਲਵਾਂਗੇ ਤੇ ਜੋ ਵੀ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਹੂੰ। ਠੀਕ।